ਪੈਣ ਤੇ ਬਰਸਾਤ ਨਾ ਹੋਣ ਦੇ ਕਾਰਨ ਕਿਸਾਨਾਂ ਨੂੰ ਨੁਕਸਾਨ ਝੱਲਣਾ ਪੈ ਰਿਹਾ ਹੈ। ਫਸਲਾਂ ਨੂੰ ਲੈ ਕੇ ਕਾਫੀ ਨੁਕਸਾਨ ਕਿਸਾਨਾਂ ਨੂੰ ਝੱਲਣਾ ਪੈ ਰਿਹਾ। ਦੇਖਿਆ ਜਾ ਰਿਹਾ ਹੈ ਕਿ ਪੰਜਾਬ ਦੇ ਵਿੱਚ ਰੋਜ਼ਾਨਾ ਹੀ ਬਦਲਾਵੀ ਜਿਹੜੀ ਹੈ ਹੁੰਦੀ ਰਹਿੰਦੀ ਹੈ ਤੇ ਗਿਰਾਵਟ ਘੱਟ ਦਿਖਾਈ ਦੇ ਰਹੀ ਹੈ। ਸਾਰੀ ਜਨਤ ਗਰਮੀ ਤੇ ਬੇਹਾਲ ਹੋਈ ਹੈ। ਕਿਸਾਨ ਵੀਰ ਨੇ ਦੱਸਿਆ ਹੈ ਕਿ ਲੰਬੇ ਸਮੇਂ ਤੋਂ ਬਾਰਿਸ਼ ਨਾ ਹੋਣ ਦੇ ਕਾਰਨ ਜਿਹੜੀਆਂ ਫਸਲਾਂ ਖਰਾਬ ਹੋਈਆਂ ਸਨ ਤੇ ਤਾਪਮਾਨ ਜ਼ਿਆਦਾ ਵਧਣ ਦੇ ਕਾਰਨ ਫਸਲਾਂ ਦੀ ਜਿਹੜੀ ਗ੍ਰੋਥ ਹੈ ਉਹ ਘੱਟ ਹੋ ਰਹੀ ਸੀ, ਮਗਰ ਅਸੀਂ ਪਾਣੀ ਲਗਾ ਰਹੇ ਹਾਂ, ਪਰ ਜੋ ਕੁਦਰਤੀ ਮੀਂਹ ਦੇ ਨਾਲ ਵਿਕਾਸ ਹੁੰਦਾ ਹੈ ਉਹ ਜਿਹੜਾ ਹੈ ਨਹੀਂ ਹੋ ਰਿਹਾ ਹੈ। ਜ਼ਿਆਦਾ ਤਾਪਮਾਨ ਦੇ ਕਰਕੇ ਬੂਟੇ ਜਿਹੜੇ ਨੇ ਖਰਾਬ ਹੋ ਰਹੇ ਨੇ, ਡੰਗਰਾਂ ਦਾ ਚਾਰਾ ਵੀ ਘਟ ਰਿਹਾ ਹੈ।
ਅਕਾਲ ਜੀ, ਮੈਂ ਪਾਰਸ ਗੌਤਮ, ਤੁਸੀਂ ਦੇਖ ਰਹੇ ਹੋ ਇੰਡੀਆ ਨਿਊਜ਼। ਅਸੀਂ ਅੱਜ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਸ਼ਹਿਰ ਬਸੀ ਪਠਾਣਾ ਵਿਖੇ ਖੜੇ ਹਾਂ, ਜਿੱਥੇ ਦੇਖਿਆ ਜਾ ਰਿਹਾ ਕਿ ਪੰਜਾਬ ਦੇ ਵਿੱਚ ਰੋਜ਼ਾਨਾ ਹੀ ਬੱਦਲਬਾਜ਼ੀ ਹੋਣ ਦੇ ਕਾਰਨ ਮੌਸਮ 'ਚ ਕੋਈ ਗਿਰਾਵਟ ਨਹੀਂ ਦਿਖਦੀ। ਉਸ ਕਾਰਨ ਕਾਫੀ ਹੀ ਲੋਕਾਂ ਦਾ ਦੇਖਿਆ ਜਾ ਰਿਹਾ ਗ- ਗਰਮੀ ਨਾਲ ਬਹੁਤ ਬੁਰਾ ਹਾਲ ਹੈ। ਉੱਥੇ ਹੀ ਸਾਡੇ ਨਾਲ ਕੁਝ ਕਿਸਾਨ ਭਰਾ ਵੀਰ ਖੜੇ ਨੇ, ਆਓ ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਅਮਨਦੀਪ ਸਿੰਘ ਹੈ ਜੀ।
ਅ, ਸਰ, ਦੇਖਿਆ ਜਾ ਰਿਹਾ ਕਿ ਲੰਬੇ ਸਮੇਂ ਤੋਂ ਬਾਰਿਸ਼ ਨਹੀਂ ਹੋ ਰਹੀ ਤੇ ਫਸਲਾਂ ਦਾ ਕੀ ਨੁਕਸਾਨ ਹੋ ਰਿਹਾ ਜੀ?
ਬਾਰਿਸ਼ ਪਈ ਨੂੰ ਤਾਂ ਜੀ ਕਾਫੀ ਸਮਾਂ ਹੋ ਗਿਆ। ਬਾਰਿਸ਼ ਨਾ ਪੈਣ ਕਰਕੇ ਜਿਹੜੀਆਂ ਫਸਲਾਂ ਸੁੱਕ ਰਹੀਆਂ ਹਨ ਅਤੇ ਫਸਲਾਂ ਦੀ ਗ੍ਰੋਥ ਜਿਹੜੀ ਘੱਟ ਹੋ ਰਹੀ ਹੈ। ਡੰਗਰਾਂ ਦਾ ਚਾਰਾ ਹੈ, ਉਹ ਅਸੀਂ ਪਾਣੀ ਤਾਂ ਲਾ ਰਹੇ ਹਾਂ, ਪਰ ਜੋ ਕੁਦਰਤੀ ਮੀਂਹ ਨਾਲ ਉਹਨਾਂ ਦਾ ਵਿਕਾਸ ਹੋਣਾ ਉਹ ਨਹੀਂ ਹੋ ਰਿਹਾ। ਡੰਗਰਾਂ ਦਾ ਚਾਰਾ ਵੀ ਕਾਫੀ ਘੱਟ ਹੈ ਅਤੇ ਅਸੀਂ ਜਿਵੇਂ ਸਬਜ਼ੀ ਦੀ ਖੇਤੀ ਕਰਦੇ ਹਾਂ, ਉਹ ਫਸਲ ਅਸੀਂ ਇੱਕ ਇੱਕ ਦੋ ਦੋ ਵਾਰੀ ਲਾ ਚੁੱਕੇ ਹਾਂ। ਜ਼ਿਆਦਾ ਟੈਂਪਰੇਚਰ ਹੋਣ ਦੇ ਹਿਸਾਬ ਨਾਲ ਉਹ ਬੂਟੇ ਸੁੱਕ ਜਾਂਦੇ ਹਨ।
ਸਰ, ਜਿੱਥੇ ਦੱਸਿਆ ਜਾ ਰਿਹਾ ਕਿ ਮੌਸਮ ਮੌਸਮ ਵਿਭਾਗ ਵੱਲੋਂ ਇਹ ਜਾਣਕਾਰੀ ਹੈ ਕਿ ਅਲਰਟ ਜਾਰੀ ਕੀਤਾ ਗਿਆ, ਅਗਰ ਬਾਰਿਸ਼ ਹੋ ਜਾਵੇ ਤਾਂ ਉਹਦੇ ਤੁਹਾਨੂੰ ਕੀ ਲਾਭ ਨੇ ਜੀ?
ਜੇਕਰ ਬਾਰਿਸ਼ ਹੋ ਜਾਵੇ ਤਾਂ ਸਭ ਤੋਂ ਪਹਿਲਾਂ ਤਾਂ ਗਰਮੀ ਤੋਂ ਥੋੜ੍ਹੀ ਜਿਹੀ ਰਾਹਤ ਮਿਲੂਗੀ। ਉਹ ਤੋਂ ਬਾਅਦ ਜਿਵੇਂ ਡੰਗਰਾਂ ਨੂੰ ਜ਼ਿਆਦਾ ਟੈਂਪਰੇਚਰ ਹੋਣ ਕਰਕੇ ਪੱਖੇ ਵੀ ਚੱਲ ਰਹੇ ਆ, ਪਰ ਉਹ ਕੁਛ ਨਹੀਂ ਕਰ ਰਹੇ। ਉਹ ਤੋਂ ਬਾਅਦ ਜੋ ਫਸਲ ਵਾਸਤੇ ਹੈ ਤਾਂ ਸਾਡੀ ਫਸਲ ਮੀਂਹ ਪੈਣ ਨਾਲ ਘਿਓ ਵਾਂਗ ਲੱਗੂਗਾ ਅਤੇ ਫਸਲ ਗਰੋਥ ਕਰੂਗੀ ਅਤੇ ਟੈਂਪਰੇਚਰ ਵਿੱਚ ਉਹ ਗਿਰਾਵਟ ਆਊ।
ਜੀ। ਸੋ ਤੁਸੀਂ ਦੇਖਿਆ ਸਾਡੇ ਨਾਲ ਕੁਝ ਕਿਸਾਨ ਵੀਰ ਭਰਾ ਸੀ ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਹੈ, ਅਗਰ ਬਾਰਿਸ਼ ਹੋ ਜਾਵੇ ਤਾਂ ਇਹਨਾਂ ਨੂੰ ਕੀ ਲਾਭ ਨੇ, ਅਗਰ ਬਾਰਿਸ਼ ਨਹੀਂ ਹੋ ਰਹੀ ਲੰਬੇ ਸਮੇਂ ਤੋਂ ਤਾਂ ਇਹਦਾ ਕੀ ਨੁਕਸਾਨ ਨੇ। ਮੈਂ ਪਾਰਸ ਗੌਤਮ, ਇੰਡੀਆ ਨਿਊਜ਼ ਤੋਂ।